ਦੋਸਤੋ, ਇੱਕ ਨਾ ਪੰਜਾਬੀ ਫਿਲਮ ਦਾ ਡਾਇਲੋਗ ਹੈ ਜਿਹੜਾ ਹੁੰਦਾ ਹੈ ਕਿ ਕਹਿੰਦਾ, ਪੁੱਤ, ਮਾਂ ਦੇ ਛਾਬੇ ਚੋਂ ਚੱਕ ਕੇ ਪੱਕੀਆਂ ਪਕਾਈਆਂ ਖਾਣੀਆਂ ਬੜੀਆਂ ਸੌਖੀਆਂ ਨੇ, ਪਰ ਵਿਦੇਸ਼ ਜਾ ਕੇ ਔਖੀਆਂ ਨੇ ਕਮਾਈਆਂ ਕਰਨੀਆਂ। ਤੇ ਸੱਚਮੁੱਚ ਹੀ ਪਰਦੇਸੀ ਵੀਰ ਜਿਹੜੇ ਹੁੰਦੇ ਆ, ਬਹੁਤ ਹੀ ਕਹਿ ਲਓ ਔਖੇ ਹਾਲਾਤਾਂ ਦੇ ਵਿੱਚੋਂ ਲੰਘਦੇ ਆ, ਫੇਰ ਜਾ ਕੇ ਉਹਨਾਂ ਦੀ ਜ਼ਿੰਦਗੀ ਸੁਧਰਦੀ ਹੈ। ਹੋਰ ਕੋਈ ਆਪਾਂ ਨੂੰ ਕੈਨੇਡਾ ਅਮਰੀਕਾ ਜਾਂਦੇ ਨਹੀਂ, ਆਪਾਂ ਨੂੰ ਉੱਥੇ ਕੁਰਸੀ ਤੇ ਬਿਠਾ ਦਿੰਦੇ, ਬੜੀ ਘਾਲਣਾ ਘਾਲਣੀ ਪੈਂਦੀ ਹੈ। ਤਾਂ ਬਹੁਤ ਸਾਰੇ ਲੋਕੀ ਸ਼ੌਂਕ ਨੂੰ ਜਾਂਦੇ ਆ, ਪਰ ਜ਼ਿਆਦਾਤਰ ਲੋਕਾਂ ਦੀ ਮਜਬੂਰੀ ਹੁੰਦੀ ਆ। ਫਿਰ ਉੱਧਰ ਜਾ ਕੇ ਉਹਨਾਂ ਨੂੰ ਪੰਜਾਬ ਦਾ ਕਹਿ ਲਓ ਚੇਤਾ ਆਉਂਦਾ, ਆਪਣੇ ਪਰਿਵਾਰ ਦਾ ਚੇਤਾ ਆਉਂਦਾ। ਇਸ ਤਰ੍ਹਾਂ ਹੀ ਇੱਕ ਪਰਦੇਸੀ ਵੀਰ ਆਪਣੀ ਮਾਂ ਦੇ ਨਾਲ ਗੀਤ ਰਾਹੀਂ ਕਿਵੇਂ ਆਪਣਾ ਦਰਦ ਬਿਆਨ ਕਰਦਾ ਹੈ। ਇਸ ਵੀਰ ਨੇ ਬਹੁਤ ਸੋਹਣਾ ਗੀਤ ਗਾਇਆ, ਸੁਣ ਕੇ ਹੌਸਲਾ ਅਫਜ਼ਾਈ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ ਤੇ ਦੇਖੋ ਤੁਸੀਂ ਪੂਰੀ ਵੀਡੀਓ।
ਓ ਮਾਏ, ਦੁਨੀਆ ਦੇ ਦੇਖੇ ਉਂਝ ਰੰਗ ਬਹੁਤ ਸੀ, ਉਹ ਜਦੋਂ ਤੁਰਿਆ ਸੀ ਘਰੋਂ ਹੱਥ ਤੰਗ ਬਹੁਤ ਸੀ। ਮਾਏ, ਦੁਨੀਆ ਦੇ ਦੇਖੇ ਉਂਝ ਰੰਗ ਬਹੁਤ ਸੀ, ਉਹ ਜਦੋਂ ਤੁਰਿਆ ਸੀ ਘਰੋਂ ਹੱਥ ਤੰਗ ਬਹੁਤ ਸੀ। ਘਰ ਦੀਆਂ ਜ਼ਿੰਮੇਵਾਰੀਆਂ 'ਚ ਮੇਰਾ ਬਾਪੂ ਮੈਨੂੰ ਸੀ ਜਹਾਜ਼ੇ ਚੜ੍ਹ ਪੈ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। ਜਦੋਂ ਆਪ ਹੀ ਪਕਾਵਾਂ ਮਾਏ, ਯਾਦ ਆਉਂਦੀ ਮੈਨੂੰ ਤੇਰੇ ਹੱਥੋਂ ਖਾਧੀ ਚੂਰੀ। ਜਾਣ ਨੂੰ ਨੀ ਕਰਦਾ ਸੀ ਦਿਲ ਤੁਹਾਡੇ ਕੋਲੋਂ, ਬਣ ਗਈ ਸੀ ਮਜਬੂਰੀ, ਉਹ ਬਣ ਗਈ ਸੀ ਮਜਬੂਰੀ। ਦੇਖੀ ਮਾਏ ਐਵੇਂ ਅੱਖੋਂ ਹੰਝੂ ਨਾ ਵਹਾਈਂ, ਪੁੱਤ ਤੇਰਾ ਤੈਨੂੰ ਮਾਏ ਕਹਿ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। ਨੀ ਮਾਏ ਤੇਰਾ ਪੁੱਤ ਲਾਡਲਾ, ਜਿਹੜਾ ਆਣ ਕੇ ਇੰਗਲੈਂਡ ਵਿੱਚ ਬਹਿ ਗਿਆ। Thank you ਜੀ।